ਫਿਰ ਫੋਟੋ ਕਰਾ ਦੇਣੀ ਫੋਟੋ ਹਾਂ ਕੰਮ ਕਰ ਫੋਟੋ ਓੜਾ ਫੋਟੋ ਹਾਂ ਜੋ ਹਾਂਜੀ ਕਿੱਥੇ ਨੇ ਡੀਐਮ ਸਾਹਿਬ ਡੀਐਮ ਸਾਹਿਬ ਡੀਐਮ ਸਾਹਿਬ ਆਓ ਹਉ ਮੁੱਤੀਆਂ ਲਿਆਓ ਤੁਹਾਡਾ ਤਾਂ ਕੰਮ ਐ ਸਦਾ ਥੈਂਕ ਯੂ ਸਰ ਇਹ ਚਕਾਈ ਦਾ ਕੰਮ ਨਾਲ-ਨਾਲ ਕਦੀ ਜਾਏ ਨਾਲ-ਨਾਲ ਪਰ ਕੰਮ ਸ਼ੁਰੂ ਹੋ ਜਾਏਗਾ ਡੀਐਫਐਸ ਸਾਹਿਬ ਡੀਐਫਸੀ ਸਾਹਿਬ ਆਮਨ ਦਾ ਥੈਂਕ ਯੂ ਸਰ ਉਹ ਚੇਰਮੈਨ ਸਾਹਿਬ ਆ ਲਓ ਜੀ ਤੇ ਮੈਂ ਸਾਬ ਆਜਾ ਪ੍ਰਭਜੋਤਾ ਆ ਲਓ ਆਜੋ ਸਰ ਇੱਕ ਮਿੰਟ ਆਲਾ ਜੋ ਸਰ ਬੀ ਐਫ ਸਰ ਕਰ ਦੋਗੇ ਐਫ ਸਰ ਸਾਹਿਬ ਦੇਤਾ ਹਾਂ ਕਿੱਥੇ ਆਜੋ ਆਜੋ ਕਿਦਾਂ ਠੀਕ ਆ ਪ੍ਰਭਦੀਪ ਸਿੰਘ ਪੰ ਸਰ ਓ ਪ੍ਰਭਦੀਪ ਬਾਦ ਆਜੋ ਡੀ ਐਮ ਪੰ ਸਰ ਆ ਦੇਰ ਆਓ ਹਾਉ ਡੀ ਐਮ ਸਰ ਓ ਆਜੋ ਠੀਕ ਆ ਆਜਾ ਆਜਾ ਜੇ ਆਪਾਂ ਇਹ ਨਾਲੇ ਦੇ ਵਿੱਚ ਆਪਾਂ ਇੱਥੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਚ ਸਾਡੇ ਕਣਕ ਥੋੜੀ ਜੀ ਮੱਝ ਏਰੀਆ ਦੇ ਵਿੱਚ ਲੇਟ ਆਉਂਦੀ ਆ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਆ ਤੇ ਥੋੜੀ ਲੇਟ ਹੋ ਜਾਂਦੀ ਹੈ ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ ਕਿਸਾਨ ਲੈ ਕੇ ਆਏ ਆ ਅੱਜ ਅਸੀਂ ਖਰੀਦ ਜਿਹੜੀ ਆ ਇਹ ਨਾਲੇ ਦੀਆਂ ਨੌ ਦੀਆਂ ਨੌ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰਦੇ ਉਦੇ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ ਬਾਹਰਦਾਨੇ ਤੋਂ ਲੈ ਕੇ ਬਾਥੂਮਾਂ ਤੱਕ ਪਾਣੀ ਤੱਕ ਲਾਈਟ ਤੱਕ ਛੜਕਾਂ ਤੱਕ ਹਾਸੀ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆਰਥਿਕਾਂ ਨੂੰ ਕੋਈ ਸਮੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਚ ਕੀਤੇ ਉਹ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਦਪੀ ਢੋਣਾਂ ਦੀ ਜਿਹੜੇ ਆਪਣੇ ਜੀਤ ਦੇ ਨਾਮ ਅਦਗਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਮੈਨੂੰ ਬੜੀ ਖੁਸ਼ੀ ਹੋਈ ਓ ਕਿੰਦਾ ਜੀ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ। ਮਤਲਬ ਅਸੀਂ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਬ ਤਲਾਈ ਹੋਊਗੀ ਉਸੇ ਵਾਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ। ਸੋ ਪੂਰਾ ਪ੍ਰਬੰਧ ਆਈ ਨਾਲੇ ਦੇ ਵਿੱਚ ਬਹੁਤ ਹੀ ਵਧੀਆ। ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚਾਹਤ ਤੋਂ ਸ਼ੁਰੂ ਹੋ ਜਾਣਗੇ। ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ। ਆਪਾਂ ਦੂਸਰੀਆਂ ਮੰਡੀਆਂ ਵਿੱਚ ਜਿਹੜੀਆਂ ਚਬਿਆਦੀ ਸਹਾਰ ਆਵਾਂ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੜਕ ਦੀ ਖੜੀ ਛੁੱਟਾ ਏਦਾਂ ਦਾ ਹੋਇਆ ਕਿ ਜਿਹੜਾ ਅਜਨਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮਕੱਲਾ ਨੇ ਸੜਕ ਵੀ ਬਣੀ ਆ ਛੱਡ ਵੀ ਤੁਸੀਂ ਸਭਣਾ ਲਿਆ ਸੀ ਇੱਕ 3 ਸਾਲ ਪਹਿਲਾਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇੱਧਾਂ ਦੀ ਪੜਾਵਾਂਗੇ ਕਿ ਲੋਕ ਵੇਖਿਆ ਕਰਨਗੇ ਸਾਬ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੇ ਕੰਮ ਆਉਗੀ 8 ਮਹੀਨੇ ਸ਼ੈਦਿਆਂ ਦੇ ਕੰਮ ਆਉਗੀ ਸ਼ਾਇਦ ਵਾਸਤੇ ਇਦਾਂ ਦੀਆਂ ਛੜਕਾਂ ਬਣਾਉਂਦੇ ਆਂ ਇਦਾਂ ਦੇ ਰਸਤੇ ਬਣਾਉਂਦੇ ਆਂ ਕਿ ਜਿੱਦਾਂ ਕੋਈ ਮਰਜ਼ੀ ਸੈਰ ਕਰੇ ਉਹਦੇ ਜਿਹੜੇ ਛੱਡ ਬਣਾਏ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੌਪ ਦੇ ਛੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟੌਪ ਦਾ ਮਤਲਬ ਫਸਟ ਜਿਹੜਾ ਪਾਤਾ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਬਲਾ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਲਾਈਟਾਂ ਪਾਣੀ ਬਾਥਰੂਮ ਹੱਥਾਂ ਨਾਲ ਪਲਬੰਦ ਕਰਦੇ। ਮੇਰਾ ਖਿਆਲ ਹੈ ਇਦਾਂ ਪਦਬੰਦ ਜਿਹੜਿਆ ਕਿ ਕਿ ਮੰਡੀ ਦੇ ਵਿੱਚ ਪੂਰੇ ਆ ਜਿੰਨੇ 80 ਮਤਲਬ ਜਿਹੜੇ ਕਰਦੇ ਹੋ। ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ, ਆਰਤੀ ਵੀ ਲੈਣਗੇ ਔਰ ਸੀਜ਼ਨ ਤੋਂ ਬਾਅਦ ਅਜ ਨਾਲੇ ਦੇ ਸ਼ਹਿਰੀ ਵੀ ਲੈਣਗੇ।